ਬਣਾਉਂਦਾ ਪਿਆ ਸੀਗਾ ਤੇ ਉਹ ਜਿਆ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਸ ਆ ਜਾਂ ਗੱਲਬਾਤ ਹੈਗੀ ਆ ਜਾਂ ਜਾ ਕੇ ਪਾਈਪ ਲੂਸ ਹੋਣੀ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈ ਤੇ ਇੱਕਦਮ ਜਿਦਸਰਾ ਬੰਦਾ ਛਛੂ ਛਛੂ ਪੰਜ ਚ ਪੈ ਜਾਂਦਾ ਨਾ ਉਹਨੂੰ ਬੁਝਾਉਂਦਾ ਆਈਡੀਆ ਨਹੀਂ ਜਾਂ ਤਰੀਕਾ ਨਹੀਂ ਆ ਜਾਂਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜਿਹਦੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦਿਓ ਜਾਂ ਇਸ ਤਰ੍ਹਾਂ ਕਰ ਦਿਓ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਜਿਆ ਕਿਤੇ ਪਾਣੀ ਨਾਲ ਨਹੀਂ ਬੋਈਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲ ਕਿਤੇ ਨਹੀਂ ਬੋਈਦੀ ਗੈਸ ਆ ਇਹ ਪਾਣੀ ਛੁੱਟਣ ਲੱਪਿਆ ਨੇ ਫਿਰ ਠੰਡਾਰ ਸਾਹਿਬ ਆਏ ਨੇ ਇਹਨਾਂ ਤੇ ਇਹ ਹੈ ਜਿਹੜੇ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਗਿਆ ਲੱਗਦੀ ਮੇਰੇ ਮੈਨੂੰ ਕਿਹਾ ਨਾ ਸ਼ਟਰ ਬੰਦ ਕਰੋ ਕਿੰਨਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰਮ ਆ ਆਇਲ ਦਾ ਕੰਮ ਆ ਜੀ ਬਾ ਬਾਟੇ ਚੁੱਕੀਆਂ ਇਹਨਾਂ ਨੇ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸਾਰੇ ਕੋਲ ਓਏ ਆਪ ਪਾਣੀ ਚੁੱਕਿਆ ਬਾਡੀਆਂ ਆ ਬਾਡੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾਡਰ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਪੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਕਿਸੇ ਮੁੰਡੇ ਦਾ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰਹੀਂ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਐਸਐਸ ਸਾਹਿਬ ਵੀ ਮੋਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੋਕੇ ਤੇ ਆਣ ਕੇ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਦੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਆਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਅਜੀ ਜੀ ਹੋਣਾ ਜਿਹੜੇ ਆਪਣੇ ਟ੍ਰਾਫਿਕ ਇਨਚਾਰਜ ਹੈਗੇ ਇਹਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਇਹ ਸਥਿਤੀ ਸੰਭੀਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ ਆਪਣਾ ਮੌਕਾ ਸੰਭ ਲਿਆ ਵਾ ਇਹ ਜੀ ਮੱਛੀ ਮਾਰਕੀਟ ਹੈ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾਂ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਚ ਚੈਕਿੰਗ ਕਰਨੀ ਅਸੀਂ ਜੀ ਤਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏਰੀਏ ਤੋ ਜਿੱਥੇ ਅਸੀਂ ਦਵਾ-ਦਾਵਾ ਕੋਸ਼ਿਸ਼ ਕਰਕੇ ਪਹਿਲਾਂ ਪਾਰਟੀਆਂ ਦਾ ਪਾਣੀ ਭਜਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਮੇਰੇ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਆਹ ਤੇ ਲੱਗੀ ਕਿਦਾਂ ਕੀਤੀ ਕਰਨੀ ਇਹ ਜੀ ਉੱਥੇ ਇਹਨਾਂ ਦਾ ਜਿਹੜਾ ਕੱਢ ਰਹੇ ਸੀ ਪਕੌੜੇ ਵਾਲੇ ਦੁਕਾਨਾਏ ਮੋਟੂ ਤੇ ਮੋਨੂ ਦੀ ਤੇ ਉੱਥੇ ਉਹ ਇੱਕ ਬ ਅੱਗੇ ਸੈਂਟਰ ਨੂੰ ਲੱਗੀ ਜੀ ਸੈਂਟਰ ਨੂੰ ਅੱਗੇ ਲੱਗੀ ਜੀ ਜਿਹੜਾ ਸੈਂਟਰ ਅਸੀਂ ਬਾਹਰ ਲਿਆਂਦਾ ਸੀ ਕੱਢ ਕੇ ਹੁਣ ਜੀ ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫਟ ਜਾਂਦਾ ਤਾਂ ਫੇਰ ਦੇਖੋ ਜੀ ਹੁਣ ਨਹੀਂ ਤਾਂ ਫੇਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦਾ ਕਿ ਬੱਚੇ ਸੀ ਇਹ ਸਾਰੀ ਦੁਨੀਆ ਸੀ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਇਹ ਕਰਨਾ ਵੇਖੋ ਜੀ ਦੱਸੋ ਮੇਰਾ ਕੰਮ ਸੀ ਵੀ ਮੈਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਆ ਜਾ ਕੇ ਜਾਉਦਾ ਜਿੰਨੀ ਅੱਗ ਬਜਾ ਸਕਦਾ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆ ਆਪਣੇ ਜਿੰਨੇ ਵੀ ਹੈਗੇ ਨੇ ਸੋਹਲ ਹਣੀ ਨੇ ਸਾਰਿਆਂ ਨੇ ਇਹਨਾਂ ਨਾਲ ਸਾਲ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖੇਗਾ ਕਿ ਕੁਆਲਟੀਆਂ ਬਾਰ ਬਾਰ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮੱਚ ਮੱਚ ਪਾਰਟੀ ਪਰ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ